ਇਹ ਕਹਾਣੀ ਹੈ ਛੋਟੇ ਮੰਗੀ ਦੀ। ਉਸ ਦੀ ਮੰਮੀ ਮੰਗੀ ਨੂੰ ਕੁੱਟਦੀ ਹੈ ਕਿਉਂਕਿ ਮੰਗੀ ਆਪਣੇ ਤੋਂ ਵੱਡੀ ਉਮਰ ਵਾਲੀ ਕੁੜੀ ਨਾਲ ਵਿਆਹ ਕਰਾਉਣ ਨੂੰ ਫਿਰਦਾ ਸੀ। ਉਸ ਕੁੜੀ ਦਾ ਨਾਮ ਸ਼ਕੁੰਤਲਾ ਸੀ। ਕਾਫੀ ਸਮਝਾਉਣ ਤੋਂ ਬਾਅਦ ਮੰਗੀ ਨਹੀਂ ਮੰਨਿਆ, ਕਹਿੰਦਾ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ। ਇਹ ਸੁਣ ਕੇ ਮੰਗੀ ਦੀ ਗੰਜ ਕਢਾ ਦਿੰਦੇ ਨੇ ਤੇ ਉਹਨੂੰ ਜਨੇਊ ਪਵਾ ਦਿੰਦੇ ਨੇ ਤੇ ਉਹਦੀ ਮਸ਼ੂਕ ਨੂੰ ਚੱਕ ਕੇ ਕਿਸੇ ਹੋਰ ਨਾਲ ਵਿਆਹ ਦਿੰਦੇ ਨੇ। ਇਹ ਦੇਖ ਕੇ ਮੰਗੀ ਨੂੰ ਬਹੁਤ ਗੁੱਸਾ ਆਉਂਦਾ। ਇੱਕ ਦਿਨ ਇਹ ਚੁਟਕੀ ਨੂੰ ਲੈ ਕੇ ਭੂਤੀਆ ਧਰੇਕ ਕੋਲ ਜਾਂਦਾ ਤੇ ਉੱਥੇ ਬੈਠ ਕੇ ਝਾੜਕੂ ਫਾਂਡਾ ਕਰਨ ਲੱਗ ਪੈਂਦਾ।
ਕੀ ਪਟਾਕ ਦਮ ਪੁਖਤ ਕੜਿੰਬਾ ਉਰਲ ਉਰਲ ਸ਼ਕ ਸ਼ਿਮ।
ਫਿਰ ਇਹ ਇੱਕ ਛੁਰੀ ਲੈ ਕੇ ਆਉਂਦਾ ਤੇ ਚੁਟਕੀ ਦੀ ਬਲੀ ਦੇਣ ਲਈ ਉਸ ਨੂੰ ਮਾਰਨ ਲੱਗਾ ਤੇ ਚੁਟਕੀ ਨੇ ਵੀ ਲਾਇਆ ਹੱਥ ਨੂੰ ਥੁੱਕ ਤੇ ਮਾਰੀ ਮੰਗੀ ਦੇ ਮੂੰਹ ਤੇ ਚਪੇੜ। ਤੇ ਖਾ ਕੇ ਛਿੱਤਰ ਮੰਗੀ ਦਾ ਸਿਰ ਪਾੜ ਗਿਆ ਤੇ ਦੂਰੋਂ ਉਹਦੀ ਮੰਮੀ ਹਾਏ ਮੇਰਾ ਮੰਗੀ, ਹਾਏ ਮੇਰਾ ਮੰਗੀ ਕਰਦੀ ਆਉਂਦੀ ਹੈ। ਮੰਗੀ ਸ਼ਕੁੰਤਲਾ ਸ਼ਕੁੰਤਲਾ ਕਹਿੰਦਾ ਮਰ ਜਾਂਦਾ ਹੈ ਤੇ ਫਿਰ ਮੰਗੀ ਨੂੰ ਫੂਕ ਦਿੰਦੇ ਹਨ ਤੇ ਉਸ ਦੀ ਰਾਖ ਨੂੰ ਉਸੇ ਧਰੇਕ ਦੀਆਂ ਜੜ੍ਹਾਂ 'ਚ ਪਾ ਦਿੰਦੇ ਹਨ। ਫਿਰ ਉਸ ਧਰੇਕ ਦੇ ਆਸੇ-ਪਾਸੇ ਰੱਸੀਆਂ ਬੰਨ੍ਹ ਦਿੰਦੇ ਹਨ। ਕੋਲੇ ਬੈਠਾ ਝੰਡਾ ਅਮਲੀ ਬੋਲਿਆ, ਤੇਰਾ ਮੁੰਡਾ ਗੰਜਾ ਹੋਣ ਤੋਂ ਬਾਅਦ 7 ਦਿਨਾਂ ਵਿੱਚ ਹੀ ਮਰ ਗਿਆ, ਹੁਣ ਇਹ ਵੱਡਾ ਹੋ ਕੇ ਰਾਖਸ਼ ਬਣੇਗਾ ਤੇ ਲੋਕਾਂ ਦੀਆਂ ਧੀਆਂ ਭੈਣਾਂ ਛੇੜੇਗਾ। ਫਿਰ ਇੱਕ ਹੋਰ ਮੁੰਡੇ ਨੂੰ ਦਿਖਾਇਆ ਜਾਂਦਾ ਜੋ ਸਿਰੇ ਦਾ ਡਰਪੋਕ ਹੁੰਦਾ, ਉਸ ਦੀ ਨਾਈ ਦੀ ਦੁਕਾਨ ਹੁੰਦੀ। ਇਸ ਦੀ ਵੀ ਇੱਕ ਮਸ਼ੂਕ ਹੁੰਦੀ ਜਿਸ ਨੂੰ ਦਵਿੰਦਰ ਸਿੰਘ ਮੋਗਾ ਪ੍ਰਪੋਜ਼ ਕਰ ਦਿੰਦਾ ਹੈ ਤੇ ਉਸ ਦੀ ਮਸ਼ੂਕ ਵੀ ਉਹਨੂੰ ਹਾਂ ਕਰ ਦਿੰਦੀ ਹੈ। ਇਹ ਦੇਖ ਕੇ ਝੰਡੀ ਰੋਣ ਲੱਗ ਜਾਂਦਾ ਹੈ। ਇਦਾਂ ਦੇਖ ਝੰਡੀ ਨੂੰ ਮੰਗੀ ਦਾ ਦਰਖਤ ਦਿਖਾਈ ਦਿੰਦਾ ਹੈ। ਮੰਗੀ ਝੰਡੀ ਨੂੰ ਆਵਾਜ਼ਾਂ ਮਾਰਦਾ, ਖੋਤੀ ਦੇ ਬੱਚਿਆ, ਮੇਰੇ ਕੋਲੇ ਆ। ਮੰਗੀ ਫਿਰ ਆਪਣੀ ਦਾਦੀ ਨਾਲ ਆਪਣੇ ਪਿੰਡ ਚਲਾ ਜਾਂਦਾ ਹੈ। ਉੱਥੇ ਇਸ ਦੀ ਦੋਸਤ ਹੁੰਦੀ ਹੈ। ਉਸ ਦੋਸਤ ਨਾਲ ਛੱਪੜ ਕੋਲ ਜਾਂਦਾ ਹੈ ਤੇ ਇਸ ਨੂੰ ਫਿਰ ਮੰਗੀ ਦੀ ਆਵਾਜ਼ ਮਾਰਦਾ ਹੈ। ਘਰ ਆ ਕੇ ਦੇਖਦਾ ਹੈ ਕਿ ਇਸ ਦਾ ਪਾਪਾ ਇਹਦੀ ਦਾਦੀ ਨਾਲ ਲੜਦਾ ਪਿਆ ਹੁੰਦਾ ਕਿ ਮੇਰੇ 2 ਕਿੱਲੇ ਵੇਚੋ ਤੇ ਮੈਂ ਝੰਡੀ ਨੂੰ ਬਾਹਰ ਭੇਜਣਾ। ਝੰਡੀ ਕਹਿੰਦਾ, ਮੈਂ ਬਾਹਰ ਬੂਰ ਨਹੀਂ ਜਾਣਾ। ਇਹ ਸੁਣ ਝੰਡੀ ਦਾ ਪਾਪਾ ਉਹਦੇ ਕੰਨ ਤੇ ਮਾਰ ਲੱਗਦਾ ਤੇ ਉਹਦੀ ਮੰਮੀ ਉਹਨੂੰ ਬਚਾ ਲੈਂਦੀ ਹੈ। ਝੰਡੀ ਫਿਰ ਗੁੱਸੇ ਵਿੱਚ ਆਪਣੇ ਸਕੂਟਰੀ ਚੱਕ ਕੇ ਮੰਗੀ ਨੂੰ ਮਿਲਣ ਚੱਲ ਜਾਂਦਾ। ਝੰਡੀ ਮੰਗੀ ਨੂੰ ਆਵਾਜ਼ਾਂ ਮਾਰਦਾ ਹੈ, ਮੰਗੀ ਓਏ, ਤੇ ਮੰਗੀ ਦਰਖਤ ਤੇ ਬੈਠਾ ਹੁੰਦਾ। ਫਿਰ ਝੰਡੀ ਦੇ ਪਾਪੇ ਨੂੰ ਪਤਾ ਲੱਗਦਾ ਕਿ ਮੰਗੀ ਝੰਡੀ ਕੋਲ ਗਿਆ ਹੈ ਤੇ ਉਸ ਦੀ ਦਾਦੀ ਇੱਕ ਡੰਡਾ ਚੱਕ ਕੇ ਇਕੱਲੀ ਹੀ ਮੰਗੀ ਨੂੰ ਛਡਵਾਉਣ ਚਲੀ ਜਾਂਦੀ ਹੈ। ਜਦੋਂ ਉਹ ਝੰਡੀ ਪੁੱਤ, ਝੰਡੀ ਪੁੱਤ ਆਵਾਜ਼ ਮਾਰਦੀ ਹੈ ਤੇ ਦੇਖਦੇ ਆ ਕਿ ਮੰਗੀ ਨੇ ਝੰਡੀ ਨੂੰ ਆਪਣੀਆਂ ਦਰਖਤ ਦੀਆਂ ਵੇਲਾਂ ਵਿੱਚ ਲਪੇਟਿਆ ਹੁੰਦਾ।